Darbar Updesh ਪੇਸ਼ ਕਰਦੇ ਨੇ।
ਸਾ ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇਹ ਗੁਰੂ ਦਸਵੇਂ ਪਾਤਸ਼ਾਹ ਨੇ ਪੰਜਾਂ ਪਿਆਰੇ, ਜਦੋਂ ਪੰਜ ਪਿਆਰੇ ਸਾਜੇ ਹੈ, ਇਹ ਸ਼ਬਦ ਦਿੱਤਾ। ਇਹਦਾ ਮਹਾਤਮ ਇਉਂ ਹੈ, ਜੋ ਪੁਰਸ਼ ਇਹ ਕਿ ਇਹਨੂੰ ਸਿਮਰੇ, ਜੇ ਸਿਮਰਨਾ ਹੋਵੇ ਐਤਵਾਰ ਤੋਂ ਲੈ ਕੇ ਚੜ੍ਹਦੀ ਕਲ ਮੁੱਖ ਰੱਖੋ ਤੇ ਇਹਦੀਆਂ ਪੰਜ ਮਾਲਾਂ ਚਾਲੀ ਦਿਨ ਵਾਸਤੇ ਰੋਜ਼ ਸਿਮਰੋ। ਜਦੋਂ ਗੁਰੂ ਨਾਨਕ ਸਾਹਿਬ ਨੇ ਗੁਰੂ ਅੰਗਦ ਸਾਹਿਬ ਨੂੰ ਗੱਦੀ ਬਖਸ਼ੀ ਹੈ, ਉਦੋਂ ਪਹਿਲਾਂ ਇਹ ਸਾਧਨ ਕਰਾਇਆ, ਚਾਲੀ ਦਿਨਾਂ ਦੇ ਵਿੱਚ ਇਹਨੂੰ ਸਿਮਰੋ, ਪੁਰਸ਼ ਨੂੰ ਅਵਸ਼ ਗੁਰੂ ਨਾਨਕ ਦੇ ਦਰਸ਼ਨ ਹੋਣਗੇ। ਉੱਥੇ ਦੱਸਿਆ ਵੀ ਜਮ ਨਹੀਂ ਨੇੜੇ ਆਉਂਦਾ ਜਿਹਨੇ ਪੁਰਸ਼ ਨੇ ਸਾਧਨ ਕਰਿਆ। ਮੈਂ ਫੇਰ ਦਰਸਾਵਾਂ ਬਈ ਐਤਵਾਰ ਤੋਂ ਲੈ ਕੇ, ਐਤਵਾਰ ਸੂਰਜ ਦਾ ਦਿਨ ਹੈ, ਸਵੇਰੇ ਇਸ਼ਨਾਨ ਕਰਕੇ ਕਿ ਦੋ ਵਜੇ ਦਾ ਵਕਤ, ਤਾਂ ਇੱਕ ਪਾਠ ਕਰਕੇ ਇੱਕ ਮਣਕਾ ਛੱਡ ਦੇਣਾ। ਅਠੋਤਰੀ ਮਾਲਾ ਦਾ ਪੰਜ ਪਾਠ ਕਰੇ ਤਾਂ ਚਾਲੀ ਦਿਨਾਂ ਦੇ ਵਿੱਚ ਅਵਸ਼ ਭਗਵਾਨ ਦਰਸ਼ਨ ਦਿੰਦੇ ਆ। ਇਹਦੇ ਵਿੱਚ ਮਨੇ ਚੋਰੀ, ਪਰਾਈ ਨਿੰਦਿਆ, ਜ਼ੋਰ, ਜ਼ੁਲਮ, ਮਾਸ, ਮਦਪਾਨ, ਆਪਣਾ ਧਰਮ ਹੈ ਇਹ ਰੱਖਣਾ। ਇਹ ਰੱਖ ਕੇ ਚਾਲੀ ਦਿਨ ਪੁਰਸ਼ ਸਿਮਰਨ ਕਰੇ, ਉੱਥੇ ਗੁਰੂ ਨਾਨਕ ਦੇਵ ਮਹਾਰਾਜ ਨੇ ਕਿਹਾ ਵੀ ਉਹਨੂੰ ਭਗਵਾਨ ਅਵਸ਼ ਦਰਸ਼ਨ ਦਿੰਦੇ ਆ, ਕੋਈ ਵਿਘਨ ਨਹੀਂ ਪੈਂਦਾ। ਉਹ ਵੀ mool Manter ਹੈ, ਇਹ ਵੀ ਮਹਾਰਾਜ ਨੇ ਇਹ ਵੀ mool Manter ਹੈ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਇੱਕ ਓੰਕਾਰ ਸਦਾ ਸਤ ਹੈ। ਗੁਰੂ ਮਿਹਰ ਕਰਨ, ਦ੍ਰਿਸ਼ਟੀ ਕਰਨ, ਦਇਆ ਕਰਨ, ਜਿਸ ਪੁਰਸ਼ ਦੇ ਹਿਰਦੇ ਵਿੱਚ ਹੈ, ਭਵ ਸਿੰਧ ਚੋਂ ਪਾਰ ਹੋ ਜਾਂਦਾ ਹੈ। ਐਸੇ ਕਿਹਾ ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ।
ਇਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਸਤਿ ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।